ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀ ਜੀ, ਅਤੇ ਜੀ ਦੋ ਬੱਚੇ ਨੇ ਜੀ ਮੇਰੇ, ਅਤੇ ਜੀ ਮੈਨੂੰ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਗਾ ਜੀ। ਅਤੇ ਜੀ ਅਸੀਂ ਵੀਡੀਓ ਵੀ ਬਣਾ ਕੇ ਪਾਈ ਸੀਗੀ ਜੀ ਵੀਰ ਜੀ ਤੋਂ, ਅਤੇ ਜੀ ਬਾਬਾ ਜੀ ਆਏ ਨੇ ਜੀ ਸਾਡੀ ਮਦਦ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਵੀਡੀਓ ਦੇਖੀ ਸੀ, ਬਹੁਤ ਹੀ ਦੁੱਖਾਂ ਭਰੀ ਵੀਡੀਓ, ਜੋ ਕਿ ਜ਼ਿਲ੍ਹਾ ਬਰਨਾਲਾ, ਪਿੰਡ ਕੋਟ ਦੁੱਨਾ। ਇੱਥੇ ਇੱਕ ਭੈਣ ਜਿਹਦੇ ਦੋ ਨਿੱਕੇ ਨਿੱਕੇ ਬੱਚੇ ਆ, ਦੇਖ ਰਹੇ ਹੋ ਤੁਸੀਂ। ਇਹਨਾਂ ਦਾ ਪਿਤਾ ਦੋ ਸਾਲ ਹੋ ਗਏ ਚੜ੍ਹਾਈ ਕਰ ਗਿਆ ਹੈਗਾ ਤੇ ਭੈਣ ਨੂੰ ਮਿਲ ਕੇ ਬਹੁਤ ਮੁਸ਼ਕਲ ਆ ਗਈ ਹੈ ਇਹਨਾਂ ਬੱਚਿਆਂ ਨੂੰ ਪਾਲਣ ਵਾਸਤੇ। ਇਸ ਭੈਣ ਨੇ ਇੱਕ ਅੰਬਰੇਲਾ ਮਸ਼ੀਨ ਦੀ ਮੰਗ ਕੀਤੀ ਸੀਗੀ ਕਿ ਮੈਂ ਸਿਲਾਈ ਦਾ ਕੰਮ ਕਰਕੇ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂ ਤੇ ਨਾਲ ਹੀ ਰਾਸ਼ਨ ਪਾਣੀ। ਜਿਸ ਵੀਰ ਦੇ ਕੋਲ ਗੁੰਜਾਇਸ਼ ਹੈ, ਜੋ ਵੀਰ ਇਹ ਵੀਡੀਓ ਨੂੰ ਸੁਣਦਾ ਪਿਆ ਹੈਗਾ, ਆਪਣਾ ਇਨਸਾਨੀ ਤੌਰ ਤੇ ਫਰਜ਼ ਬਣਦਾ ਹੈਗਾ ਵੀ ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਘਰ ਦੇ ਹਾਲਾਤ ਮੈਂ ਇਹਨਾਂ ਦੇ ਘਰ ਆ ਕੇ ਦੇਖੇ, ਵੀਡੀਓ 'ਚ ਦੇਖੇ। ਮੇਰਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। NANAK TERA TERA SOCIETY ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ, ਸਹਿਯੋਗੀ ਸੱਜਣਾ ਦੇ ਵੱਲੋਂ ਅੱਜ ਮੈਂ ਇਸ ਭੈਣ ਦੇ ਘਰ ਜੋ ਸਰਦਾ ਹੈਲਪ ਲੈ ਕੇ ਇਸ ਭੈਣ ਵਾਸਤੇ ਆਇਆ ਹਾਂ, ਜੋ ਮੈਂ ਦੇਣ ਜਾ ਰਿਹਾ ਗਾ। ਲਓ ਭੈਣੇ, ਭੈਣ ਵਾਸਤੇ ਇੱਕ ਸੂਟ ਜੋ ਸਰਿਆ ਸਾਥੋਂ ਮਾਇਆ, ਤੇ ਹੋਰ ਵੀ ਜੇ ਸਾਡੇ ਕੋਲੇ ਕੋਈ ਪਹੁੰਚ ਹੋਈ ਤਾਂ ਫਿਰ ਦੁਬਾਰਾ ਕਿਤੇ ਫੇਰ ਆ ਕੇ ਇਸ ਭੈਣ ਦੇ ਘਰ ਸੇਵਾ ਪਾ ਕੇ ਜਾਵਾਂਗੇ। ਪੰਜਾਬੀ ਵੀਰਾਂ ਨੂੰ, ਪੰਜਾਬ ਵਾਸਤੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਇਹਨਾਂ ਨਿੱਕੇ ਨਿੱਕੇ ਬੱਚਿਆਂ ਤੇ ਤਰਸ ਖਾ ਕੇ ਇਸ ਘਰ ਦੇ ਹਾਲਾਤਾਂ ਨੂੰ ਆਪਾਂ ਨੇ ਸੁਧਾਰਨਾ ਹੈਗਾ। ਇਹ ਭੈਣ ਰੋ ਰਹੀ ਹੈਗੀ, ਆਪਾਂ ਇਸਦੇ ਹੰਝੂ ਪੂੰਝਣੇ ਹੈਗੇ। ਮੇਰੀ ਫੇਰ ਬੇਨਤੀ ਹੈ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਵੀਰਾਂ ਨੂੰ, ਜ਼ਿਲ੍ਹਾ ਬਰਨਾਲਾ, ਪਿੰਡ ਕੋਟ ਦੁੱਨਾ, ਇਸ ਭੈਣ ਦੇ ਘਰੇ ਆ ਕੇ ਤੇ ਮਦਦ ਕੀਤੀ ਜਾਵੇ। ਇਹਨਾਂ ਦਾ ਫੋਨ ਨੰਬਰ ਵੀਡੀਓ ਵਿੱਚ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।